ਬਾਈਕ ਸਵਾਰ ਲੁ*ਟੇਰਿਆਂ ਦਾ ਕਾਰ*ਨਾਮਾ।
ਮੈਂ ਸਲੂਨ ਤੋਂ ਆਦੇ ਪਿੰਡ ਜਾ ਰਿਹਾ ਸੀ ਵਾਪਸ ਗਿੱਦੜ ਪਿੰਡੀ ਤੇ ਮੇਰਾ ਮੋਟਰਸਾਈਕਲ ਰਾਹ ਵਿੱਚ ਖੋਹ ਲਿਆ ਵਾ।
ਬੰਦੂਕ ਦੀ ਨੋਕ ਤੇ ਲੁ*ਟੇਰਿਆਂ ਨੇ ਨੌਜਵਾਨ ਤੋਂ ਖੋਹਿਆ ਮੋਟਰਸਾਈਕਲ।
ਉਹਨਾਂ ਨੇ ਮੈਨੂੰ ਡਰਾਵਾ ਦਿੱਤਾ, ਤੇਰੇ ਗੋਲੀ ਮਾਰ ਦੇਣੀ ਆ। ਮੈਂ ਘਬਰਾ ਗਿਆ।
ਤੋਂ ਬਾਅਦ
ਉਸ ਤੋਂ ਬਾਅਦ ਉਹਨਾਂ ਨੇ ਮੇਰਾ ਗੁੱਟ ਫੜਿਆ ਤੇ ਮੇਰਾ ਮੋਟਰਸਾਈਕਲ ਦੀ ਚਾਬੀ ਕੱਢੀ ਤੇ ਮੇਰਾ ਮੋਟਰਸਾਈਕਲ ਥੱਲੇ ਡਿੱਗ ਗਿਆ।
ਨਹੀਂ ਰੁਕ ਰਿਹਾ SULTANPUR LODHI ਚ ਲੁੱਟ ਖੋਹਾਂ ਦਾ ਸਿਲਸਿਲਾ।
ਹੁਣ ਤਾਂ ਬੰਦਾ ਕੰਮ ਵੀ ਨਹੀਂ ਕਰ ਸਕਦਾ ਸੇਫਲੀ।
ਲੁ*ਟੇਰੇ ਮੋਟਰਸਾਈਕਲ ਖੋਹ ਕੇ ਮੌਕੇ ਤੋਂ ਹੋਏ ਫਰਾਰ।
ਇਹ ਜਾ ਰਿਹਾ ਸੀਗਾ ਲੜਕਾ ਤੇ ਇਤੋਂ ਮੋਟਰਸਾਈਕਲ ਸਿੱਧੂਵਾਲ ਰੋਡ ਤੋਂ ਮੋਟਰਸਾਈਕਲ ਇਹਦੇ ਤੋਂ ਕੋਈ ਖੋਹ ਕੇ ਲੈ ਗਿਆ।
ਪੁਲਿਸ ਨੇ ਮੌਕੇ ਤੇ ਪਹੁੰਚ ਮਾਮਲੇ ਦੀ ਜਾਂਚ ਕੀਤੀ ਸ਼ੁਰੂ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਬੇਅੰਤ। SULTANPUR LODHI ਇਲਾਕੇ 'ਚ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਇਲਾਕੇ ਅੰਦਰ ਸਰਗਰਮ ਲੁਟੇਰਾ ਗਿਰੋਹ ਆਏ ਦਿਨ ਵਾਰਦਾਤਾਂ ਨੂੰ ਅੰਜਾਮ ਦੇ ਕੇ ਆਤੰਕ ਮਚਾ ਰਿਹਾ ਹੈ, ਜਿਸ ਦੇ ਚਲਦਿਆਂ ਲੋਕਾਂ ਅੰਦਰ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਤਾਜ਼ਾ ਮਾਮਲਾ ਇੱਥੇ ਰਾਤ ਵੇਲੇ SULTANPUR LODHI ਤੋਂ ਜੱਬੋਵਾਲ ਮਾਰਗ ਤੋਂ ਮੋਟਰਸਾਈਕਲ ਦੀ ਲੁੱਟ ਹੋ ਜਾਣ ਦਾ ਸਾਹਮਣੇ ਆਇਆ ਹੈ, ਜਿਸ ਵਿੱਚ ਪਿੰਡ ਸੱਦੂਵਾਲ ਦੇ ਪੈਟਰੋਲ ਪੰਪ ਨੇੜਿਓਂ ਦੋ ਲੁ*ਟੇਰਿਆਂ ਨੇ ਇੱਕ ਨੌਜਵਾਨ ਨੂੰ ਘੇਰ ਕੇ ਉਸ ਦਾ ਮੋਟਰਸਾਈਕਲ ਖੋਹ ਕੇ ਲੈ ਗਏ। ਪਿੰਡ ਗਿੱਦੜ ਪਿੰਡੀ ਦਾ ਵਾਸੀ ਪਰਮਿੰਦਰ ਸਿੰਘ ਆਪਣੇ ਕੰਮ ਤੋਂ ਘਰ ਪਰਤ ਰਿਹਾ ਸੀ। ਜੱਬੋਵਾਲ ਨੇੜੇ ਸਥਿਤ ਪੈਟਰੋਲ ਪੰਪ ਨੇੜੇ ਉਸ ਨੂੰ ਮੋਟਰਸਾਈਕਲ ਸਵਾਰ ਦੋ ਲੁ*ਟੇਰਿਆਂ ਨੇ ਰੋਕ ਲਿਆ ਤੇ ਗੋਲੀ ਮਾਰ ਦੇਣ ਦਾ ਡਰਾਵਾ ਦੇ ਕੇ ਉਸ ਤੋਂ ਮੋਟਰਸਾਈਕਲ ਖੋਹ ਕੇ ਫਰਾਰ ਹੋ ਗਏ। ਉਧਰ ਮੌਕਾ ਵਾਰਦਾਤ ਤੇ ਪਹੁੰਚੇ ਸਥਾਨਕ ਥਾਣਾ SULTANPUR LODHI ਏਐਸਆਈ ਮਹਾਵੀਰ ਸਿੰਘ ਨੇ ਦੱਸਿਆ ਕਿ ਇਸ ਸੰਬੰਧੀ ਜਾਂਚ ਕੀਤੀ ਜਾ ਰਹੀ ਹੈ ਅਤੇ ਬਣਦੀ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਹਾਂਜੀ, ਕੀ ਨਾਮ ਹੈ ਤੁਹਾਡਾ ਤੇ ਕੀ ਘਟਨਾ ਹੋਈ?
ਮੇਰਾ ਨਾਮ ਪਰਮਿੰਦਰ ਸਿੰਘ ਆ, ਗਿੱਦੜ ਪਿੰਡੀ ਤੋਂ ਆ ਤੇ ਮੈਂ ਕੰਮ ਤੋਂ ਵਾਪਸ ਜਾ ਰਿਹਾ ਸੀ।
ਕੀ ਕੰਮ ਕਰਦੇ ਹੋ?
ਮੈਂ ਸਲੂਨ ਦਾ ਕੰਮ ਕਰਦਾ ਵਾਂ।
ਅੱਛਾ ਜੀ, ਕਿੱਥੋਂ ਕਿੱਥੇ ਜਾ ਰਹੇ ਸੀ?
ਮੈਂ ਸਲੂਨ ਤੋਂ ਆਦੇ ਪਿੰਡ ਜਾ ਰਿਹਾ ਸੀ ਵਾਪਸ ਗਿੱਦੜ ਪਿੰਡੀ ਤੇ ਮੇਰਾ ਮੋਟਰਸਾਈਕਲ ਰਾਹ ਵਿੱਚ ਖੋਹ ਲਿਆ ਵਾ।
ਕੌਣ ਸੀਗੇ ਉਹ?
ਦੋ ਜਣੇ ਆਏ ਸੀ।
ਮੂੰਹ ਬੰਨੇ ਖੁੱਲੇ ਸੀ ਕਿੱਦਾਂ ਸੀ?
ਮੂੰਹ ਖੁੱਲੇ ਸੀ ਤੇ ਉਹਨਾਂ ਨੇ ਮੈਨੂੰ ਡਰਾਵਾ ਦਿੱਤਾ, ਤੇਰੇ ਗੋਲੀ ਮਾਰ ਦੇਣੀ ਆ। ਮੈਂ ਘਬਰਾ ਗਿਆ।
ਤੋਂ ਬਾਅਦ
ਉਸ ਤੋਂ ਬਾਅਦ ਉਹਨਾਂ ਨੇ ਮੇਰਾ ਗੁੱਟ ਫੜਿਆ ਤੇ ਮੇਰਾ ਮੋਟਰਸਾਈਕਲ ਦੀ ਚਾਬੀ ਕੱਢੀ ਤੇ ਮੇਰਾ ਮੋਟਰਸਾਈਕਲ ਥੱਲੇ ਡਿੱਗ ਗਿਆ। ਸਾਢੇ ਅੱਠ ਦਾ ਟਾਈਮ ਸੀ ਤੇ ਮੇਰੇ ਨਾਲ ਇਹ ਘਟਨਾ ਵਾਪਰੀ ਆ।
ਮੰਗ ਕੀ ਕਰਨੀ ਚਾਹੁੰਦੇ ਹੋ?
ਇਹ ਕਿ ਆ ਜਿਨ੍ਹਾਂ ਨੇ ਵੀ ਕੀਤਾ ਵਾ ਇਦਾਂ, ਉਹ ਫੜੇ ਜਾਣ। ਹੁਣ ਤਾਂ ਬੰਦਾ ਕੰਮ ਵੀ ਨਹੀਂ ਕਰ ਸਕਦਾ ਸੇਫਲੀ।
ਪਿਸਤੌਲ ਸੀਗਾ ਉਹਨਾਂ ਦੇ ਕੋਲ?
ਇਹ ਤੇ ਨਹੀਂ ਮੈਂ ਦੇਖਿਆ ਜੀ, ਮੈਂ ਡਰ ਗਿਆ ਸੀ ਬਹੁਤ।
ਕਿੱਥੇ ਕਿ ਵਾਪਰੀ ਘਟਨਾ ਸਾਰੀ?
ਆਹ ਸੱਦੂਵਾਲ ਦੇ ਕੋਲ ਪੈਟਰੋਲ ਪੰਪ ਆ, ਉਦੋਂ ਥੋੜਾ ਕੀ ਅੱਗੇ। ਆਹ ਇਲਾਕੇ ਦੇ ਹਾਲਾਤ ਦੇਖ ਲਓ ਕਿੱਦਾਂ SULTANPUR LODHI ਦੇ। ਇੱਦਾਂ ਦੇ ਹਾਲਾਤਾਂ 'ਚ ਬੰਦਾ ਕੰਮ ਕਿੱਦਾਂ ਕਰ ਲੂਗਾ?
ਪਹੁੰਚੇ ਹੋ, ਕੀ ਮਾਮਲਾ ਹੈ ਜੀ?
ਸਾਨੂੰ ਨਾ ਇੱਕ ਅ, ਦਰਖਾਸਤ ਮੌਸੂਲ ਹੋਈ ਸੀ ਇੱਕ ਸੌ ਬਾਰਾਂ ਤੋਂ ਤੇ ਵੀ ਇੱਥੇ ਕੋਈ ਅ, ਇਹ ਜਾ ਰਿਹਾ ਸੀਗਾ ਲੜਕਾ ਤੇ ਇੱਥੋਂ ਮੋਟਰਸਾਈਕਲ ਸਿੱਧੂਵਾਲ ਰੋਡ ਤੋਂ ਮੋਟਰਸਾਈਕਲ ਇਹਦੇ ਤੋਂ ਕੋਈ ਖੋਹ ਕੇ ਲੈ ਗਿਆ ਤੇ ਅਸੀਂ ਮੌਕੇ ਪਰ ਹਾਜ਼ਰ ਆਏ ਸੀਗੇ ਤੇ ਇੱਥੇ ਸਾਰਾ ਕੁਝ ਹੁਣ ਕੋਸ਼ਿਸ਼ ਕੀਤੀ ਤੇ ਕੈਮਰੇ ਕੂਮਰੇ ਚੈੱਕ ਕਰਕੇ ਫਿਰ ਦੇਖਦੇ ਹਾਂ ਅੱਗੇ, ਫਿਰ ਜੋ ਕ- ਬਣਦੀ ਕਾਰਵਾਈ ਹੋਈ ਕਰਾਂਗੇ।